ਜੀ ਅੱਜ ਅਸੀਂ ਕਾਜੂ ਵਾਲੀ ਖੀਰ ਬਣਾਉਣ ਲੱਗੇ ਹਾਂ ਜੀ। ਸਾਡੇ ਕੋਲ ਸਮੱਗਰੀ ਤਿਆਰ ਵਾ ਜੀ। ਕਟੋਰੀ ਚਾਵਲ ਵਾ ਜੀ, ਕਟੋਰੀ ਖੰਡ ਦੀ ਆ ਜੀ, ਬਾਕੀ ਸੁੱਕੇ ਮੇਵੇ ਆ ਜੀ, ਕਾਜੂ ਆ, ਬਦਾਮ ਆ, ਠੂਠੀ ਆ, ਬਾਕੀ ਬਾਕੀ ਹਰੀ ਇਲਾਇਚੀ ਆ ਜੀ। ਦੇਖੋ ਜੀ, ਡੇਢ ਲੀਟਰ ਇਹ ਦੁੱਧ ਦਾ ਹੈ ਜੀ। ਇਹ ਪਹਿਲੇ ਅਸੀਂ ਇਹਨੂੰ ਗਰਮ ਕਰ ਲਿਆ ਹੈ ਜੀ। ਹੁਣ ਅਸੀਂ ਇਸ ਵਿੱਚ ਗੈਸ ਚਲਾਵਾਂਗੇ ਤਾਂ ਇਸ ਵਿੱਚ ਚਾਵਲ ਪਾਵਾਂਗੇ ਜੀ। ਹਾਂਜੀ ਜੀ, ਦੁੱਧ ਗੈਸ ਉੱਪਰ ਰੱਖ ਦਿੱਤਾ ਜੀ। ਹੁਣ ਅਸੀਂ ਇਹਦੇ ਵਿੱਚ ਦੁੱਧ ਵਿੱਚ ਚਾਵਲ ਪਹਿਲੇ ਗਰਮ ਪਾਣੀ ਵਿੱਚ ਭਿਉਂ ਕੇ ਰੱਖੇ ਹੋਆ ਜੀ। ਇਸ ਕਰਕੇ ਗਰਮ ਪਾਣੀ 'ਚ ਭਿਉਂ ਆ, ਕਈ ਬੀਬੀਆਂ ਕਹਿੰਦੀਆਂ ਵੀ ਸਾਡੀ ਖੀਰ ਦੇ ਚਾਵਲ ਖੜ੍ਹੇ ਰਹਿੰਦੇ ਆ, ਖੀਰ ਦੇ ਵਿੱਚ ਖੁਰਦੇ ਨਹੀਂ ਹੈਗੇ। ਤਾਂ ਕਰਕੇ ਅੱਜ ਅਸੀਂ ਇਹ ਗਰਮ ਪਾਣੀ ਦੇ ਵਿੱਚ ਭਿਉਂ ਕੇ ਜੀ ਚਾਵਲ ਵਿੱਚ ਪਹਿਲੇ ਭਿਉਂ ਕੇ ਰੱਖੇ ਹੋਆ, ਇਹ ਹੁਣ ਦੁੱਧ ਦੇ ਵਿੱਚ ਪਾਵਾਂਗੇ ਜੀ। ਗੈਸ ਚੱਲ ਰਿਹਾ ਹੈਗਾ ਜੀ। ਹੁਣ ਅਸੀਂ ਚਾਵਲ ਦੁੱਧ ਵਿੱਚ ਮਿਲਾਤੇ ਆ ਜੀ। ਮੱਠੀ ਮੱਠੀ ਅੱਗ ਤੇ ਸੇਕਾ ਲਵਾਵਾਂਗੇ ਜੀ। ਸਾਡੀ ਖੀਰ ਨੂੰ ਉਬਾਲਾ ਆਉਣ ਲੱਗਾ ਜੀ। ਇਹ ਪਹਿਲਾ ਉਬਾਲਾ ਆਉਣ ਲੱਗਾ ਹੈ ਜੀ। ਹੌਲੀ ਹੌਲੀ ਮੱਠੀ ਮੱਠੀ ਅੱਗ ਤੇ ਅਸੀਂ ਖੀਰ ਨੂੰ ਪਕਾਵਾਂਗੇ ਜੀ, ਤਾਂ ਜੀ ਸਾਡੀ ਖੀਰ ਬੜੀ ਵਧੀਆ ਬਣੇ। ਅਸੀਂ ਖੀਰ ਵਿੱਚ ਇਲਾਇਚੀ ਪਾਊਡਰ ਪਾਵਾਂਗੇ ਜੀ। ਖੀਰ ਵਿੱਚੋਂ ਸੁਗੰਧੀ ਵੀ ਵਧੀਆ ਆਵੇ ਤਾਂ ਸਵਾਦਿਸ਼ਟ ਵੀ ਬਣੇ। ਹੁਣ ਸਾਡੀ ਖੀਰ ਬਣ ਰਹੀ ਹੈ ਜੀ, ਉਬਾਲੇ ਆ ਰਹੇ ਆ, ਮੱਠੀ ਮੱਠੀ ਅੱਗ ਤੇ ਪੱਕ ਰਹੀ ਆ, ਬੜੀ ਵਧੀਆ ਬਣ ਰਹੀ ਆ। ਸੁਗੰਧ ਅਤੇ ਖੁਸ਼ਬੂ ਵੀ ਬਹੁਤ ਵਧੀਆ ਆ ਰਹੀ ਹੈ। ਹਾਂਜੀ ਜੀ, ਸਾਡੀ ਹੁਣ ਖੀਰ ਪੱਕਣ ਨੂੰ ਤਿਆਰ ਵਾ ਜੀ। ਅਸੀਂ ਹੌਲੀ ਹੌਲੀ ਇਸ ਨੂੰ ਹਿਲਾ ਰਹੇ ਹਾਂ ਤਾਂ ਜੋ ਥੱਲੇ ਲਾਸ ਨਾ ਲੱਗ ਜਾਵੇ। ਜੇ ਅਸੀਂ ਇੱਦਾਂ ਹੀ ਜ਼ਿਆਦਾ ਅੱਗ 'ਤੇ ਕਰ ਦੇਵਾਂਗੇ, ਨਾ ਹਿਲਾਵਾਂਗੇ, ਤਾਂ ਸਾਡੀ ਖੀਰ ਖਰਾਬ ਹੋ ਸਕਦੀ ਹੈ ਜੀ।
ਤਾਂ ਬਾਕੀ ਜਿਹੜੇ ਚੌਲ ਲਏ ਆ ਜੀ, ਅਸੀਂ ਇਹ ਬਰੀਕ ਲਏ ਆ ਜੀ। ਜਿਹੜੇ ਮੋਟੇ ਚਾਵਲ ਵਾ ਜੀ, ਉਹ ਖੀਰ ਦੇ ਵਿੱਚ ਖੁਰਦੇ ਨਹੀਂ ਹੈਗੇ ਅੱਛੀ ਤਰ੍ਹਾਂ, ਬਹੁਤ ਟਾਈਮ ਲੱਗਦਾ ਉਸ ਖੀਰ ਨੂੰ ਬਣਾਉਣੇ ਨੂੰ। ਇਹ ਜਿਹੜੇ ਬਰੀਕ ਚਾਵਲ ਵਾ ਜੀ, ਇਹ ਛੇਤੀ ਬਣ ਜਾਂਦੇ ਆ। ਬਸ ਸਾਡੀ ਖੀਰ ਹੁਣ ਬਣਨ ਨੂੰ ਤਿਆਰ ਵਾ ਜੀ। ਇਸ ਵਿੱਚ ਅਸੀਂ ਸੁੱਕੇ ਮੇਵੇ ਪਾਵਾਂਗੇ ਜੀ। ਹੁਣ ਪਹਿਲਾਂ ਤਾਂ ਅਸੀਂ ਇਸ ਵਿੱਚ ਚੀਨੀ ਪਾਵਾਂਗੇ ਜੀ। ਇੱਕ ਕਟੋਰੀ ਚੀਨੀ ਦੀ ਹੈਗੀ ਜੀ, ਇੱਕ ਕਟੋਰੀ ਚਾਵਲ ਦੀ ਸੀਗੀ, ਡੇਢ ਕਿਲੋ ਦੁੱਧ ਸੀ ਜੀ। ਹੁਣ ਇਸ ਨੂੰ ਹਿਲਾਵਾਂਗੇ ਜੀ, ਖੰਡ ਨੂੰ ਚਾਵਲਾਂ ਵਿੱਚ ਰਲਾਵਾਂਗੇ। ਬਹੁਤ ਵਧੀਆ ਖੀਰ ਪੱਕ ਰਹੀ ਹੈ ਜੀ, ਬਹੁਤ ਵਧੀਆ ਸੁਗੰਧੀ ਆ ਰਹੀ ਹੈ। ਹੁਣ ਅਸੀਂ ਥੋੜ੍ਹੇ ਜਿਹੇ ਸੁੱਕੇ ਮੇਵੇ, ਕਾਜੂ, ਬਦਾਮ, ਸੋਗੀ ਥੋੜ੍ਹੇ ਜਿਹੇ ਇਹਦੇ ਵਿੱਚ ਪਾਵਾਂਗੇ, ਕੁਛ ਅਸੀਂ ਸਜਾਵਾਂਗੇ। ਜਿੰਨੀ ਦੇਰ ਸਾਡਾ ਜੀ ਖੰਡ ਨਹੀਂ ਘੁਲਦਾ ਹੈ ਜੀ, ਉਨੀ ਦੇਰ ਅਸੀਂ ਇਸ ਨੂੰ ਹਿਲਾਉਂਦੇ ਰਵਾਂਗੇ। ਖੀਰ ਪੱਕ ਕੇ ਤਿਆਰ ਹੋ ਗਈ ਹੈ ਜੀ ਸਾਡੀ। ਦੇਖੋ ਜੀ, ਸਾਡੀ ਖੀਰ ਬਣ ਕੇ ਤਿਆਰ ਹੋ ਗਈ ਹੈ ਜੀ। ਮੱਠੀ ਮੱਠੀ ਅੱਗ ਤੇ ਬਹੁਤ ਵਧੀਆ ਖੀਰ ਬਣੀ ਹੈ ਜੀ। ਹੁਣ ਇਸ ਨੂੰ ਅਸੀਂ ਪਲੇਟ 'ਚ ਪਾਵਾਂਗੇ ਜੀ, ਸਜਾਵਾਂਗੇ ਜੀ, ਮੇਵੇ ਪਾ ਕੇ ਸਜਾਵਾਂਗੇ ਜੀ। ਥੋੜ੍ਹੇ ਜਿਹੇ ਟਾਈਮ ਦੇ ਵਿੱਚ ਖੀਰ ਬਣੀ ਹੈ ਜੀ। ਤੁਸੀਂ ਵੀ ਇਸੇ ਤਰ੍ਹਾਂ ਥੋੜ੍ਹੇ ਜਿਹੇ ਟਾਈਮ ਦੇ ਵਿੱਚ ਵਧੀਆ ਸੁਗੰਧੀ ਵਾਲੀ ਖੀਰ ਬਣਾ ਕੇ ਖਾਓ ਜੀ। ਲਓ ਜੀ, ਬਹੁਤ ਵਧੀਆ, ਬਹੁਤ ਵਧੀਆ, ਬਿਨਾਂ ਪਾਊਡਰ ਤੇ ਬਹੁਤ ਵਧੀਆ ਟੇਸਟ ਆਇਆ ਜੀ। ਕਈ ਲੋਕ ਤਾਂ ਵਿੱਚ ਪਾਊਡਰ ਪਾਉਂਦੇ ਆ ਖੀਰ ਦੇ ਵਿੱਚ, ਬਜ਼ਾਰੂ ਚੀਜ਼ਾਂ ਪਾਉਂਦੇ ਆ ਜੀ। ਅਸੀਂ ਬਹੁਤ ਵਧੀਆ ਘਰ ਦੀ ਖੀਰ ਬਣਾਈ ਆ ਜੀ। ਦੇਖੋ ਜੀ, ਹੁਣ ਇਹਦੇ ਉੱਤੇ ਮੇਵੇ ਪਾਵਾਂਗੇ ਜੀ ਅਸੀਂ, ਬਹੁਤ ਵਧੀਆ ਬਣਾਵਾਂਗੇ ਜੀ ਇਹ। ਤੁਸੀਂ ਵੀ ਆਪਣੇ ਘਰ ਦੇ ਵਿੱਚ ਇਸੇ ਤਰ੍ਹਾਂ ਬਣਾਓ ਜੀ, ਬਣਾ ਕੇ ਵਧੀਆ ਖਾਓ ਜੀ। ਥੋੜ੍ਹੇ ਟਾਈਮ ਦੇ ਵਿੱਚ ਜਲਦੀ ਬਣਾ ਕੇ ਖਾਓ ਜੀ। ਲਓ ਜੀ, ਬਹੁਤ ਵਧੀਆ, ਬਹੁਤ ਵਧੀਆ ਖੀਰ ਬਣੀ ਹੈ ਜੀ, ਬਹੁਤ ਵਧੀਆ ਬਣੀ ਹੈ ਜੀ, ਟੇਸਟੀ ਬਣੀ ਹੈ ਖੀਰ।